ਅੰਮ੍ਰਿਤਸਰ ਤੋਂ 3 ਦਿਨ ਪਹਿਲੇ ਇੱਕ ਅਫਸੋਸਨਾਕ ਘਟਨਾ ਸਾਹਮਣੇ ਆਈ ਜਦੋਂ ਇੱਕ ਡਰਾਈਵਰ ਦੇ ਵੱਲੋਂ ਗੱਡੀ ਚਲਾਉਂਦੇ ਸਮੇਂ ਅਣਜਾਣੇ ਵਿੱਚ ਇੱਕ ਛੋਟੀ ਜੀ ਵੱਛੀ ਦੇ ਉੱਤੇ ਗੱਡੀ ਚੜ ਜਾਂਦੀ ਹੈ ਇਹ ਪੂਰਾ ਮਾਮਲਾ ਨੇੜੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦਾ ਹੈ ਇਸ ਦੇ ਆਧਾਰ ਤੇ ਸਮਾਜ ਸੇਵੀ ਸੰਸਥਾਵਾਂ ਨੇ ਤੁਰੰਤ ਕਾਰਵਾਈ ਕਰਦੇ ਇਸ ਦੀ ਸ਼ਿਕਾਇਤ ਪੁਲਿਸ ਸਟੇਸ਼ਨ ਵਿੱਚ ਕੀਤੀ ਪੁਲਿਸ ਵੱਲੋਂ ਕਾਰਵਾਈ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾ ਰਹੀ ਸੀ ਕੀ ਇਸ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ ਰਾਸ਼ਟਰੀ ਗੋਣ ਰੱਖਿਆ ਮਹਾ ਸੰਘ ਦੇ ਸੁਭਾ ਪ੍ਰਧਾਨ ਡਾਕਟਰ ਰੋਹਨ ਮਹਿਰਾ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਡਰਾਈਵਰ ਹਰਪੀ ਸਿੰਘ ਦੇ ਬਾਰੇ ਪਤਾ ਲਗਾਇਆ ਤਾਂ ਸਾਹਮਣੇ ਆਇਆ ਕਿ ਉਸ ਦਾ ਪਰਿਵਾਰ ਬਹੁਤ ਗਰੀਬ ਹੈ ਉਸ ਦੀ ਮਾਂ ਪੈਰਲਾਈਜ਼ ਹੈ ਪਿਤਾ ਵੀ ਬਿਮਾਰ ਰਹਿੰਦੇ ਹਨ ਅਤੇ ਘਰ ਦੇ ਵਿੱਚ 2 ਮਹੀਨੇ ਦਾ ਬੱਚਾ ਹੈ ਡਾਕਟਰ ਮਹਿਰਾ ਮੁਤਾਬਕ ਅਸੀਂ ਸੋਚਿਆ ਕਿ ਜੇਕਰ ਇਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਤਾਂ ਇਹਨਾਂ ਦਾ ਸਾਰਾ ਪਰਿਵਾਰ ਰੁਲ ਜਾਏਗਾ ਇਸ ਕਰਕੇ ਅਸੀਂ ਸਾਰੇ ਹਿੰਦੂ ਸੰਗਠਨਾਂ ਨਾਲ ਬੈਠ ਕੇ ਵਿਚਾਰ ਕੀਤਾ ਅਤੇ ਮਨੁੱਖਤਾ ਦੇ ਨਾਂ ਤੇ ਇੱਕ ਮਤਵਰਤੀ ਰਸਤਾ ਚੁਣਿਆ ਡਾਕਟਰ ਮੈਰਾ ਨੇ ਕਿਹਾ ਕਿ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਅਤੇ ਬੱਚੀ ਨੂੰ ਹੋਏ ਨੁਕਸਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਸਭ ਸੰਗਠਨਾਵਾਂ ਵੱਲੋਂ ਫੈਸਲਾ ਲਿਆ ਗਿਆ ਕਿ ਹਰਪਿਕ ਨੂੰ ਮੰਦਰੀ ਅੱਗੇ ਮਾਫੀ ਮੰਗਵਾਈ ਜਾਵੇ ਇਸ ਮਾਫੀ ਦੇ ਪ੍ਰੋਗਰਾਮ ਦੌਰਾਨ ਹਰਪਿਕ ਨੇ ਆਪਣੀ ਗਲਤੀ ਮੰਨੀ ਅਤੇ ਕਿਹਾ ਕਿ ਘਰ ਦੇ ਤਣਾਅ ਅਤੇ ਫੋਨ ਦੇ ਆਈ ਕਾਲ ਕਰਕੇ ਉਸਦਾ ਧਿਆਨ हट ਗਿਆ ਜਿਸ ਕਾਰਨ ਉਹ ਹਾਦਸਾ ਵਾਪਰਿਆ ਇਹ ਕੀ ਗਲਤੀ ਹੋਈ ਮੇਰਾ ਹਰਪੀ ਸਿੰਘ ਨਾਮ ਹੈ ਅਸੀਂ ਦੋ ਥੱਲੇ ਗੱਡੀ ਲੈ ਕੇ ਜਾ ਰਹੇ ਹਾਂ ਬਾਹਰ ਤੇ ਲੱਗਿਆ ਆਪਣਾ ਵੱਛੀ ਇੱਕ ਧੁਪ ਸੀ ਕਰੀ ਗੱਡੀ ਲੈ ਜਾ ਰਹੇ ਤੇ ਮੈਨੂੰ ਘਰੋਂ ਫੋਨ ਆ ਗਿਆ ਮੈਨੂੰ ਮਦਦ ਠੀਕ ਨਹੀਂ ਸੀ ਤੇ ਆਪਣਾ ਫਾਦਰ ਸਾਹਿਬ ਵੀ ਠੀਕ ਨਹੀਂ ਸੀ ਇਹ ਕਾ ਕੇ ਮੇਰਾ ਧਿਆਨ ਉਧਰ ਚਲਾ ਗਿਆ ਤੇ ਗੱਡੀ ਦੇ ਦੋ ਟਾਇਰ ਵੱਛੀ ਦੇ ਉੱਪਰ ਲੰਘ ਗਏ ਤਾਂ ਅੱਜ ਇੱਥੇ ਹਿੰਦੂ ਸੰਗਠਨ ਇਕੱਠੇ ਹੋਏ ਸੀ ਕੀ ਗੱਲਬਾਤ ਹੋਈ ਕੀ ਮਾਫੀ ਮੰਗੀ ਹਾਂਜੀ ਕਿਸੇ ਵਾਕੇ ਲਈ ਸੇਵਾਵਾਂ ਨਾਲ ਲਾਈ ਆ ਆਪਣੇ ਗਊਸ਼ਾਲਾ ਦੇ ਹਾਂਜੀ ਪਿੰਡ ਵਾਲੇ ਹਾਂਜੀ ਮਾਫੀ ਮੰਗਦੇ ਤੇ ਉਹ ਗਲਤੀ ਹੋਈ ਹਾਂਜੀ ਕੀ ਕਿਹਾ ਜਾਣਾ ਹੈ ਹਾਂਜੀ ਮਾਫੀ ਦੇ ਕੀ ਸਜ਼ਾ ਦੀ ਲਈ ਇਹਨਾਂ ਨੇ ਸਜ਼ਾ 20 ਦਿਨ ਦੀ ਗਊਆਂ ਜਿੱਥੇ ਵੀ ਕੋਈ ਮਿਲੀ ਪੁਲੀਸ ਦੇਖ ਪਾਉਂਦਾ ਹਰ ਦੂਰ ਲੱਗਿਆ ਉਹਨਾਂ ਨੂੰ ਅਮੇਰ ਦੇਖ ਪਾਉਂਦਾ ਜੀ ਅਰੇ ਅ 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 ਜਿਸ ਤੋਂ ਬਾਅਦ ਅਸੀਂ ਸਾਡੇ ਵੱਲੋਂ ਰਾਸ਼ਟ ਗੁਰ ਰੱਖਿਆ ਮਾਸਾੰਗ ਵੱਲੋਂ ਜਿਹੜਾ ਵਾ ਕੰਪਲੇਂਟ ਜਿਹੜੀ ਹੈ ਪੁਲਿਸ ਸਟੇਸ਼ਨ ਦੇ ਵਿੱਚ ਦਿੱਤੀ ਗਈ ਸੀ ਕਾਰਵਾਈ ਵਾਸਤੇ ਜਿਹਦੇ ਦੇ ਪ੍ਰੋਪਰ ਜਿਹੜੀ ਕਾਰਵਾਈ ਪੂਸ ਕਰ ਰਹੀ ਸੀ ਪਰ ਜਦੋਂ ਅਸੀਂ ਇਹਨੂੰ ਸਾਰੀਆਂ ਚੀਜ਼ਾਂ ਦੇਖੀਆਂ ਕਿ ਇਸ ਸ਼ਖਸ ਦੇ 2 ਮਹੀਨੇ ਦਾ ਬੱਚਾ ਹੋਆ ਹੈ ਇਹਨਾਂ ਦੇ ਮਦਰ ਜਿਹੜੇ ਪੈਰਲਾਈਜ਼ਡ ਨੇ ਇਹਨਾਂ ਦੇ ਫਾਦਰ ਵੀ ਜਿਹੜੇ ਠੀਕ ਨਹੀਂ ਰਹਿੰਦੇ ਹਲੇ ਲੇਕਿਨ ਉਹ ਚੀਜ਼ ਜਦੋਂ ਅਸੀਂ ਸੁਣੀ ਤੇ ਸਾਨੂੰ ਉਸ ਚੀਜ਼ ਦਾ ਵੀ ਬਹੁਤ ਦੁੱਖ ਲੱਗਾ ਕਿ ਅਸੀਂ ਜੇ ਅੱਜ ਇਹ ਬੰਦੇ ਨੂੰ ਅਰੈਸਟ ਕਰਾ ਦੇਣਾ ਜਿਲੇ ਭੇਜ ਦੇਣੇ ਆ ਤੇ ਪਿੱਛੋਂ ਆਲਾ ਜਿਹੜਾ ਪਰਿਵਾਰ ਜਿਹੜਾ ਰੁੱਲ ਜਾਏਗਾ ਤੇ ਇਸ ਸੰਬੰਧ ਵਿੱਚ ਮੈਂ ਸਾਰੇ ਆਪਣੇ Hindu ਸੰਗਠਨਾ ਨਾਲ Hindu ਧਰਮ ਦੇ ਜਿਹੜੇ ਪਾਲਨ ਕਰਦੇ ਨੇ ਉਹਨਾਂ ਦੇ ਨਾਲ ਇਸ ਚੀਜ਼ ਬਾਰੇ ਡਿਸਕਸ ਕੀਤਾ ਕਿਉਂਕਿ ਇਹ ਮਾਫੀ ਯੋਗ ਜਿਹੜਾ ਹੈ ਕਰਮ ਨਹੀਂ ਹੈਗਾ ਅਸੀਂ ਮਾਫ ਕਰਨ ਵਾਲੇ ਕੋਈ ਨਹੀਂ ਹੈਗੇ ਪਰ ਕਈ ਵਾਰੀ ਇਨਸਾਨ ਜਿਹੜਾ ਵਾ ਇਹੋ ਜੇ ਧਰਮ ਯੁੱਧ ਦੇ ਵਿੱਚ ਫਸ ਜਾਂਦਾ ਵਾ ਜਿਹਦੇ ਵਿੱਚ શ્રી ਕ੍ਰਿਸ਼ਨ ਜੀ ਮਹਾਰਾਜ ਕਹਿੰਦੇ ਨੇ ਕਿ ਜਿਹੜੀ ਚੀਜ਼ ਤੁਹਾਡੇ ਸਾਹਮਣੇ ਹੈ ਅਗਰ ਤੁਹਾਨੂੰ ਉਸ ਚੀਜ਼ ਦਾ ਦੁੱਖ ਹੈ ਤੇ ਤੁਸੀਂ ਪਹਿਲਾਂ ਉਹ ਚੀਜ਼ ਦੇ ਦੋ ਸੋ ਅਸੀਂ ਦੇਖਿਆ ਵੀ ਅਗਰ ਅਸੀਂ ਇਹਨਾਂ ਨੂੰ ਜੇਲ ਭੇਜਦੇ ਆ ਇਹਨਾਂ ਦੇ ਮਦਰ ਨੂੰ ਕੇਅਰ ਕਰਨ ਵਾਲਾ ਕੋਈ ਨਹੀਂ ਰਹੇਗਾ 2 ਮਹੀਨੇ ਦਾ ਬੱਚਾ ਬਹੁਤ ਧਿਆਨ ਰੱਖਣ ਵਾਸਤੇ ਉਹਨਾਂ ਦੀਆਂ ਨੀਡਸ ਨੇ ਉਹ ਪੂਰੀਆਂ ਨਹੀਂ ਹੋ ਸਕਦੀਆਂ ਘਰ ਦੇ ਵਿੱਚ ਕਿਉਂਕਿ ਸੋਰਸ ਆਫ ਅਨਕੰਸੈਂਟ ਐਹੀ ਨਹੀਂ ਹੈ ਅਸੀਂ ਸਾਰਿਆਂ ਨੇ ਸਭ ਸੰਮਤੀ ਦੇ ਨਾਲ ਇਹ ਫੈਸਲਾ ਲਿਆ ਹੋਇਆ ਹੈ ਕਿ ਠਾਕੁਰ ਜੀ ਅੱਗੇ ਆ ਮਾਫੀ ਮੰਗੀ ਆ ਅੱਜ ਜਨਾਂ ਨੇ ਉਹਦੇ ਨਾਲ ਨਾਲ ਜਿਹੜੀ ਹੈ 20 ਦਿਨ ਵਾਸਤੇ ਜਿਹੜੀ ਹੈ ਗਊ ਸੇਵਾ ਜਿਹੜੀ ਹੈ ਕਰਨਗੇ 3 ਘੰਟੇ ਵਾਸਤੇ ਜਿਹੜੀ ਹੈ 20 ਦਿਨ ਵਾਸਤੇ ਜਿਹੜੀ ਗਊ ਸੇਵਾ ਕਿਹੜੀ ਜਗ੍ਹਾ ਤੇ ਕਰਨਗੇ ਇਹ ਸਰ ਗਊਸ਼ਾਲਾ ਕੋਈ ਵੀ ਚੁਣ ਲੈਣ ਕਿਉਂਕਿ ਇਹਨਾਂ ਦੇ ਘਰ ਦੇ ਕੋਲ ਵੀ ਇੱਕ ਗਊਸ਼ਾਲਾ ਹੈ ਉੱਥੇ ਮੱਲੇ ਵਾਲਿਆਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਦੇਖ ਪ੍ਰੋਪਰ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਵੀ ਕਰਾਂਗੇ ਤੁਹਾਨੂੰ ਪੰਚਾਵਾਂਗੇ ਤੇ ਲਗਾਤਾਰ 20 ਦਿਨ ਜਿਹੜੀ ਹੈ ਗਊ ਸੇਵਾ ਕਰਨੀ ਹੈ